ਜੀ ਅੱਜ ਦਾ ਸਾਡਾ ਰੂਟ ਆ ਬਈ ਅੰਮ੍ਰਿਤਸਰ ਦਾ। ਅੰਮ੍ਰਿਤਸਰ ਜਾ ਰਹੇ ਆ ਅੱਜ ਆਪਾਂ ਆਪਣੇ ਕੰਮ ਦੇ ਸਿਲਸਿਲੇ 'ਚ। ਬਾਕੀ ਫਿਰ ਅੱਗੇ ਚੱਲ ਕੇ ਦੱਸਦੇ ਤੁਹਾਨੂੰ ਅੱਜ ਕੀ ਕੀ ਸਾਡੇ ਕੰਮ ਆ। ਆਇਆ ਜੀ ਬਿਆਸ ਦਰਿਆ।
ਤੇ ਅਸੀਂ ਹੁਣ ਆਈਸੀਆਈਸੀ ਫਾਊਂਡੇਸ਼ਨ ਵੱਲੋਂ ਅੰਮ੍ਰਿਤਸਰ ਆਰਮੀ ਹਸਪੀਟਲ ਆਏ ਹਾਂ। ਇੱਥੇ ਅਸੀਂ ਆਈਸੀਆਈਸੀ ਫਾਊਂਡੇਸ਼ਨ ਵੱਲੋਂ ਐਂਬੂਲੈਂਸ ਡੋਨੇਟ ਕੀਤੀ ਹੈ ਤੇ ਇਸ ਤੋਂ ਬਾਅਦ ਅਸੀਂ ਬਾਬਾ ਦੀਪ ਸਿੰਘ ਗੁਰਦੁਆਰੇ ਜਾਣਾ ਆ, ਮੱਥਾ ਟੇਕ ਕੇ ਫਿਰ ਅਸੀਂ ਘਰ ਜਾਣਾ। ਆਜੋ, ਅਸੀਂ ਸ਼ਹੀਦਾਂ ਸਾਹਿਬ ਪਹੁੰਚ ਗਏ ਹਾਂ ਤੇ ਆਜੋ ਤੁਹਾਨੂੰ ਹੁਣ ਅੰਦਰ ਮੱਥਾ ਬਾਬਾ ਜੀ ਦੇ ਦਰਸ਼ਨ ਕਰਾਉਂਦੇ ਹਾਂ। ਆਜੋ ਸਾਰੇ ਆਪਣੇ ਬਾਈ ਬਾਬਾ।
ਗੁਰਦੁਆਰਾ ਸ਼੍ਰੀ ਗੰਜ ਸਾਹਿਬ ਜੀ। ਬਾਬਾ ਦੀਪ ਸਿੰਘ ਜੀ। ਵੇਖੋ ਬਈ, ਇੱਥੇ ਹਰ ਦਿਨ ਸੰਗਤ ਹੀ ਸੰਗਤ ਰਹਿੰਦੀ ਆ। ਇਹ ਨਹੀਂ ਕਿ ਐਤਵਾਰ ਹੀ ਸੰਗਤ ਹੁੰਦੀ ਆ, ਹਰ ਦਿਨ ਆਉਂਦੇ ਨੇ ਆਪਣੇ ਗੁਰੂ ਦੇ ਦਰ ਮੱਥਾ ਟੇਕਣ। ਰੱਬ ਸਾਰਿਆਂ ਦੀਆਂ ਜਾਇਜ਼ ਮੁਰਾਦਾਂ ਪੂਰੀਆਂ ਕਰੇ। ਚਲੋ ਜੀ, ਅਸੀਂ ਵੀ ਘਰ ਨੂੰ ਚਲੀਏ। ਹਰ ਵਾਰ ਵਾਂਗ ਗੁਰਦੁਆਰਾ ਸਾਹਿਬ ਪਹਿਲਾ ਹੀ ਗੁਰਦੁਆਰਾ ਨਾਨਕਸਰ ਜੀ ਆ ਜੀ, ਵੇਰਕੇ 'ਚ ਪੈਂਦਾ। ਲਓ ਜੀ, ਕਰੋ ਦਰਸ਼ਨ। ਕੀ ਤੇ ਆਪਾਂ ਕਿਹਾ ਕਿ ਚਲੋ ਆਈਸਕ੍ਰੀਮ ਹੀ ਖਾ ਲਈਏ ਫਿਰ।